ਚੋਣਾਂ ਲੜੋਗੇ ਜਾਂ ਆਈਐਨਡੀਏ ਦੇ ਨਾਲ ਲੜੋਗੇ, ਕੀ ਇਹਨੂੰ ਗੱਲ?
ਦੇਖੋ, ਅਜੇ ਤਾਂ ਆਈਐਨਡੀਆਈਏ ਨੇ ਕੀ ਸਰੂਪ ਲੈਣਾ ਹੈ, ਕਿਉਂਕਿ ਮੈਂ ਪਹਿਲਾਂ ਸਪਸ਼ਟ ਕਰ ਚੁੱਕਿਆ ਵੀ ਉਹ ਨੈਸ਼ਨਲ ਲੈਵਲ ਤੇ ਕੋਈ ਗਠਬੰਧਨ ਨਹੀਂ, ਇਸ ਕਰਕੇ ਨੈਸ਼ਨਲ ਲੈਵਲ ਤੇ ਕੋਈ ਡਿਸੀਜਨ ਨਹੀਂ ਹੋ ਸਕਦਾ। ਇਹ ਸਟੇਟ ਟੂ ਸਟੇਟ ਮਤਲਬ ਹੋਣਾ।
ਪੰਜਾਬ ਦੀ
ਅਸੀਂ ਦੇਖੋ, ਅਸੀਂ ਇਹ ਸੋਚਦੇ ਹਾਂ ਵੀ ਪਹਿਲਾਂ ਤਾਂ ਦੋਨੋਂ ਹੀ ਕਮਿਊਨਿਸਟ ਪਾਰਟੀਆਂ ਅਸੀਂ ਆਪਸੇ ਮੀਟਿੰਗ ਕੀਤੀ ਹੈ ਤੇ ਜਿੰਨੀਆਂ ਦੇ ਪੰਜਾਬ ਦੀਆਂ ਸੈਕੂਲਰ ਡੈਮੋਕ੍ਰੈਟਿਕ ਫੋਰਸਜ ਨੇ, ਉਹਨਾਂ ਨੂੰ ਯੂਨਾਈਟ ਕਰਕੇ ਇਲੈਕਸ਼ਨ 'ਚ ਤਾਂ ਜਾਵਾਂਗੇ। ਇਹ ਤਾਂ ਨਹੀਂ ਅਸੀਂ ਕਹਿ ਸਕਦੇ ਵੀ ਇਲੈਕਸ਼ਨ ਨਹੀਂ ਲੜਾਂਗੇ, ਇਲੈਕਸ਼ਨ ਲੜਾਂਗੇ। ਅਸੀਂ ਆਪਣੇ ਜਿਹੜੀਆਂ ਸਾਡੇ ਮਜ਼ਬੂਤ ਏਰੀਏ ਨੇ, ਉੱਥੇ ਤਾਂ ਇਲੈਕਸ਼ਨ ਤਾਂ ਲੜਾਂਗੇ।
ਸਾਰੀਆਂ ਸੀਟਾਂ ਲੜੋਗੇ ਪੰਜਾਬ ਦੀਆਂ ਜਾਂ ਫਿਰ ਇਕੱਲੇ ਮਜ਼ਬੂਤ ਏਰੀਏ?
ਨਹੀਂ, ਅਸੀਂ ਸਾਰੀਆਂ ਸੀਟਾਂ ਦੇ ਦਾਅਵਾ ਨਹੀਂ ਕਰ ਸਕਦੇ ਵੀ ਅਸੀਂ ਸਾਰੀਆਂ ਸੀਟਾਂ ਲੜਾਂਗੇ। ਗੱਲਬਾਤ ਸਾਡੀ ਹੋਈ ਹੈ ਸੀਪੀਆਈ ਦੇ ਸੈਕਟਰੀ ਨਾਲ ਵੀ ਥੋੜ੍ਹੇ ਦਿਨ ਪਹਿਲਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੁਝ ਹੋਰ ਵੀ ਜਿਹੜੇ ਕੋਈ ਸੈਕੂਲਰ ਦਲ ਨੇ, ਕੋਈ ਹੋਰ ਨੇ, ਉਹਨਾਂ ਨਾਲ ਤਾਲਮੇਲ ਕੀਤਾ ਜਾਵੇ।
ਕਿੰਨੀਆਂ ਸੀਟਾਂ ਲੜ ਦੋਗੇ ਜੀ?
ਹੈ ਉੱਦਾਂ ਤਾਂ ਅਸੀਂ ਤਿੰਨ ਚਾਰ ਸੀਟਾਂ ਪਹਿਲੇ ਆਇਡੈਂਟੀਫਾਈ ਕਰੀਆਂ ਹੋਈਆਂ ਨੇ। ਉਹ 'ਚ ਜਿਹੜੀਆਂ ਅਸੀਂ ਪਹਿਲਾਂ ਹੀ ਆਇਡੈਂਟੀਫਾਈ ਕੀਤੀਆਂ ਨੇ ਚਾਰ ਸੀਟਾਂ, ਉਹਦੇ 'ਚ ਅਨੰਦਪੁਰ ਸਾਹਿਬ ਆ, ਫਤਿਹਗੜ੍ਹ ਸਾਹਿਬ ਆ, ਉਹਦੇ 'ਚ ਖਡੂਰ ਸਾਹਿਬ ਆ ਤੇ ਜਲੰਧਰ, ਤੇ ਚਾਰ ਸੀਟਾਂ ਅਸੀਂ ਆਇਡੈਂਟੀਫਾਈ ਕੀਤੀਆਂ। ਉੱਥੇ ਅਸੀਂ ਆਪਣਾ ਵਰਕ ਜਿਹੜਾ ਸ਼ੁਰੂ ਕੀਤਾ। ਜਦੋਂ ਕਿਸੇ ਨਾਲ ਗੱਲਬਾਤ ਹੋਏਗੀ, ਉਹ ਮਤਲਬ ਕਿਤੇ ਛੱਡ ਛਡਾ ਵੀ ਮਤਲਬ ਪੋਸੀਬਲ ਹੈ, ਉਹ 'ਚ ਅਸੀਂ ਉਹ ਸਪੇਸ ਵੀ ਹੈ ਸਾਡੇ ਕੋਲੇ। ਇਸੇ ਤਰ੍ਹਾਂ ਸੀਪੀਆਈ ਨੇ ਵੀ ਆਪਣੇ ਦੋ ਤਿੰਨ ਹਲਕਿਆਂ 'ਤੇ ਆਪਣੀ ਵਰਕ ਕੀਤਾ ਹੈ ਉਹਨਾਂ ਨੇ, ਜਿਹੜਾ ਮਤਲਬ ਆਉਣ ਵਾਲੇ ਦਿਨਾਂ 'ਚ ਅਸੀਂ ਸੋਚ ਰਹੇ। ਤੇ ਸਾਡਾ ਏਜੰਡਾ ਸਪਸ਼ਟ ਰਹੇਗਾ ਵੀ ਕਾਰਪੋਰੇਟ ਕ੍ਰਿਮੀਨਲ ਗੱਠਜੋੜ ਬੀਜੇਪੀ ਆਰਐਸਐਸ ਦੇ ਜਾਂ ਉਹਨਾਂ ਦੇ ਸਹਿਯੋਗੀਆਂ ਨਾਲ ਕੋਈ ਨੇੜਤਾ ਨਹੀਂ ਹੋ ਸਕਦੀ। ਉਹਨਾਂ ਨੂੰ ਹਰਾਉਣਾ ਹੀ ਸਾਡਾ ਪ੍ਰਾਈਮ ਟਾਸਕ ਹੈ, ਉਹਨਾਂ ਨੂੰ ਹਰਾਉਣਾ ਸਾਡਾ ਮੁੱਖ ਮਕਸਦ ਹੋਏਗਾ। ਇਹ ਸਾਡਾ ਯਤਨ ਹੈ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਪੂਰਾ ਭਰਪੂਰ ਯਤਨ ਕਰਾਂਗੇ। ਤੇ ਸਾਡਾ ਯਤਨ ਹੋਏਗਾ ਵੀ ਪੰਜਾਬ ਦੇ ਵਿੱਚ ਬੀਜੇਪੀ ਨਾਲ ਕੋਈ ਨਾ ਜਾਵੇ, ਇਕੱਲੀ ਰਹਿ ਜਾਵੇ, ਇਹ ਸਾਡਾ ਯਤਨ ਹੋਏਗਾ। ਮਤਲਬ ਬੀਜੇਪੀ ਇਕੱਲੀ ਰਹਿ ਜਾਵੇ, ਇਹਦੇ ਵਾਸਤੇ ਵੀ ਸਾਡਾ ਯਤਨ, ਇਹਦੇ ਵਾਸਤੇ ਬਾਕੀ ਦਲਾਂ ਨਾਲ ਵੀ ਗੱਲਬਾਤ ਅਸੀਂ ਕਰ ਰਹੇ ਹਾਂ, ਅਜੇ ਮੀਟਿੰਗਾਂ ਵਗੈਰਾ ਹੋਣੀਆਂ ਨੇ। ਇਹ ਸਾਡਾ ਯਤਨ ਹੈ ਵੀ ਬੀਜੇਪੀ ਇਕੱਲੀ ਰਹਿ ਜਾਵੇ ਤੇ ਫਿਰ ਬੀਜੇਪੀ ਨੂੰ ਇੱਥੋਂ ਫਿਰ ਕੁਛ ਮਿਲਣ ਵਾਲਾ ਨਹੀਂ ਹੈ ਪੰਜਾਬ।
ਤੁਸੀਂ ਚਾਰ ਸੀਟਾਂ ਬਾਰੇ ਕੁਝ ਕਹੋਗੇ ਵੀ ਚਾਰ ਤੇ?
ਨਹੀਂ, ਉਹ ਮਤਲਬ ਗਿਵ ਐਂਡ ਟੇਕ ਹੋ ਸਕਦਾ, ਕੋਈ ਘੱਟ ਵੀ ਹੋ ਸਕਦੀ ਹੈ। ਮਤਲਬ ਐਦਾਂ ਮੈਂ ਮਤਲਬ ਉੱਦਾਂ ਅਸੀਂ ਚਾਰ ਨੂੰ ਆਇਡੈਂਟੀਫਾਈ ਕੀਤਾ ਹੈ, ਪਰ ਉਹ ਘੱਟ ਵੀ ਸਕਦੀ ਹੈ। ਮਤਲਬ ਜੇ ਕੋਈ ਐਸੀ ਫੋਰਸਜ ਸਟੈਂਡ ਕਰਦੀ ਆ, ਉਹ ਬੀਜੇਪੀ ਇਕੱਲੀ ਨਿਖੜ ਜਾਂਦੀ ਆ, ਤਾਂ ਹੋਰ ਸੈਕੂਲਰ ਡੈਮੋਕ੍ਰੈਟਿਕ ਫੋਰਸਜ ਠੀਕ ਸਟੈਪ ਲੈਂਦੀ ਆ, ਤਾਂ ਉਹਨਾਂ ਨਾਲ ਐਡਜਸਟਮੈਂਟ ਤਾਂ ਹੋ ਹੀ ਸਕਦੀ ਹੈ।
ਸੇਖੋਂ ਸਾਹਿਬ, ਸੈਂਟਰ ਦੀ ਗੱਲ ਕੀਤੀ ਤੁਸੀਂ, ਬੀਜੇਪੀ ਦੀ ਆਈਐਨਡੀਏ ਗਠਜੋੜ ਦੀ ਗੱਲ ਹੋਈ ਹੈ, ਸਟੇਟ ਦੀ ਆਪ ਗਵਰਨਮੈਂਟ ਹੈ, ਇਹਦੇ ਬਾਰੇ ਸੀਪੀਆਈਐਮ ਦੇ ਵਿਚਾਰ ਕੀ ਨੇ ਵੀ ਕਿਸ ਤਰ੍ਹਾਂ?
ਦੇਖੋ, ਜਿਹੜੀ ਆਪ ਗਵਰਨਮੈਂਟ ਆ, ਜਿੰਨੇ ਇਹਨਾਂ ਨੇ ਵਾਅਦੇ ਗਰੰਟੀਆਂ ਕੀਤੀਆਂ ਸੀ, ਉਹਨਾਂ ਵਾਅਦੇ ਤੇ ਗਰੰਟੀਆਂ ਨੂੰ ਤਾਂ ਬੂਰ ਨਹੀਂ ਪੈ ਰਿਹਾ। ਫਾਰ ਐਗਜ਼ਾਮਪਲ, ਕਰਪਸ਼ਨ ਬਾਦਸਤੂਰ ਜਾਰੀ ਹੈ। ਰੇਤੇ ਤੇ ਬਜਰੀ ਦਾ ਜਿਹੜਾ ਲੋਕਾਂ ਨੂੰ ਮਹਿੰਗੇ ਰੂਪ 'ਚ ਮਿਲ ਰਹੀ ਹੈ, ਜੋ ਪਹਿਲੀਆਂ ਸਰਕਾਰਾਂ 'ਚ ਮਿਲਦੀ ਸੀ ਉਸ ਤੋਂ ਜ਼ਿਆਦਾ ਮਹਿੰਗਾ ਮਿਲ ਰਿਹਾ। ਔਰ ਰੇਤੇ ਤੇ ਬਜਰੀ 'ਚੋਂ ਜਿਹੜੇ ਗਰੰਟੀ ਇਹ ਦਿੱਤੀ ਸੀ ਭਗਵੰਤ ਮਾਨ ਔਰ ਕੇਜਰੀਵਾਲ ਹੋਣਾਂ ਨੇ ਚੋਣ ਪ੍ਰਕਿਰਿਆ ਦੇ ਦੌਰਾਨ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਸਾਲਾਨਾ ਕਮਾਵਾਂਗੇ ਤੇ ਬਜਟ ਘਾਟਾ ਪੂਰਾ ਕਰਾਂਗੇ ਤੇ ਪੰਜਾਬ ਨੂੰ ਪੈਰਾਂ ਤੇ ਕਰਾਂਗੇ। ਹੁਣ ਹੋਇਆ ਕੀ ਆ, ਜਿਹੜਾ ਦਸੰਬਰ ਦਾ ਸੈਸ਼ਨ ਹੋਇਆ ਉਹਦੇ ਵਿੱਚ ਇਹ ਗੱਲ ਸਪਸ਼ਟ ਹੋ ਗਈ, ਇੱਕ ਸੌ ਪੱਚੀ ਕਰੋੜ ਰੁਪਈਆ ਪੰਜਾਬ ਦੇ ਖਾਤੇ 'ਚ ਆਇਆ ਰੇਤ ਦੇ ਵਿੱਚ, ਜਿਹੜਾ ਸੈਂਡ ਦਾ ਹੈ, ਰੇਤਾ ਬਜਰੀ ਜੋ ਵੀ ਹੈ। ਤੇ ਮੇਰਾ ਸਵਾਲ ਇਹ ਆ ਵੀ ਹੁਣ ਇਹ ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਇਹ ਲੋਕਾਂ ਨੂੰ ਸਪਸ਼ਟ ਕਰਨ ਵੀ ਉਹ ਵੀਹ ਹਜ਼ਾਰ ਕਰੋੜ ਤਾਂ ਮਤਲਬ ਚਾਲੀ ਹਜ਼ਾਰ ਕਰੋੜ ਬਣਦਾ ਸੀ ਦੋ ਸਾਲਾਂ 'ਚ, ਤੇ ਆਇਆ ਇੱਕ ਸੌ ਪੱਚੀ ਕਰੋੜ। ਤੋਂ ਫਿਰ ਜਿਹੜਾ ਚਾਲੀ ਹਜ਼ਾਰ ਕਰੋੜ ਦੇ ਕਰੀਬ ਇੱਕ ਸੌ ਪੱਚੀ ਤਾਂ ਇੱਕ ਤੁੱਛ ਚੀਜ਼ ਹੈ ਨਾ, ਤੋਂ ਬਾਕੀ ਦਾ ਪੈਸਾ ਵੀ ਦਿੱਲੀ ਵਾਲੇ ਵੰਡ ਕੇ ਲੈ ਗਏ ਜਾਂ ਬਾਨਵੇਂ ਵਾਲੇ ਵੰਡ ਲਿਆ, ਇਹ ਦੱਸਣ ਪੰਜਾਬ ਦੇ ਲੋਕਾਂ ਨੂੰ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨ ਵੀ ਉਹ ਚਾਲੀ ਹਜ਼ਾਰ ਕਰੋੜ ਆਉਣਾ ਸੀ ਤੁਹਾਡੀ ਗਰੰਟੀ ਮੁਤਾਬਕ, ਉਹ ਹੁਣ ਬਾਨਵੇਂ ਨੇ ਵੰਡ ਲਿਆ ਤੁਸੀਂ ਜਾਂ ਦਿੱਲੀ ਵਾਲਿਆਂ ਨੂੰ ਚਲਿਆ ਗਿਆ ਉਹ। ਇਹ ਤਾਂ ਲੋਕਾਂ ਦੇ ਸਾਹਮਣੇ ਆਪਣੀ ਸਥਿਤੀ ਨੂੰ ਸਪਸ਼ਟ ਕਰਨ। ਤੇ ਜਿਹੜਾ ਕਰਪਸ਼ਨ ਆ, ਪਹਿਲਾਂ ਰਜਿਸਟਰੀ ਜਿਹੜੀ ਆ ਪੈਂਤੀ ਸੌ ਚਾਰ ਹਜ਼ਾਰ 'ਚ ਹੋ ਜਾਂਦੀ ਸੀ, ਹੁਣ ਕੋਈ ਰਜਿਸਟਰੀ ਆ ਜਿਹੜੀ ਉਹ ਚਾਲੀ ਤੋਂ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਹੁੰਦੀ। ਮੇਰੇ ਨਾਲੋਂ ਜ਼ਿਆਦਾ ਤੁਸੀਂ ਵੀ ਫਿਰਦੇ ਤੁਰਦੇ ਹੋ, ਮੈਂ ਵੀ ਸਾਰੇ ਪੰਜਾਬ 'ਚ ਘੁੰਮਦਾ ਫਿਰਦਾ। ਮਤਲਬ ਰਜਿਸਟਰੀ ਦੇ ਰੇਟ ਇੱਥੇ ਤੱਕ ਚਲੇ ਗਏ ਤੇ ਕਰਪਸ਼ਨ ਕਿੱਥੋਂ ਬੰਦ ਹੋਊਗੀ? ਜਦੋਂ ਤਹਿਸੀਲਦਾਰ ਕਾਨੂੰਗੋ ਪਟਵਾਰੀ ਦਬਕਾ ਮਾਰਦਾ, ਸਰਕਾਰ ਪਿੱਛੇ ਨੂੰ ਹਟ ਜਾਂਦੀ ਹੈ। ਕਰਪਟ ਬੰਦਿਆਂ ਨੂੰ ਹੱਥ ਪਾਉਣ 'ਚ ਵੀ ਸਮਰੱਥ ਨਹੀਂ ਹੈ। ਫਿਰ ਆਪਣੇ ਐਮ ਐਲ ਏ, ਆਪਣੇ ਲੀਡਰ ਇਹਨਾਂ ਦੇ, ਆਪਣੇ ਵਜ਼ੀਰ ਜਿਹੜੇ ਆ, ਉਹ ਕਰਪਸ਼ਨ ਦਾ ਮਤਲਬ ਹੱਦਾਂ ਬੰਨੇ ਟੱਪ ਰਹੇ, ਕਈਆਂ ਤੇ ਪਰਚੇ ਪੁਰਚੇ ਹੋ ਰਹੇ ਨੇ। ਉਹਨਾਂ ਬਾਰੇ ਮਤਲਬ ਸਪਸ਼ਟ ਇਹ ਆ ਵੀ ਸਰਕਾਰ ਇਹ ਦੋ ਮੁੱਦੇ ਅਹਿਮ ਸਨ, ਜਿਹੜਾ ਕਰਪਸ਼ਨ ਦਾ ਤੇ ਸੈਂਡ ਦੀ ਜਿਹੜੀ ਕਰਪਸ਼ਨ ਸੀ। ਤੀਸਰਾ ਜਿਹੜਾ ਮੁੱਦਾ ਸੀ ਉਹ ਸੀਗਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਦਿਆਂਗੇ। ਇਹ ਬਹੁਤ ਵੱਡਾ ਸਵਾਲ।
ਹੁਣ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਜਿਹੜਾ ਬਹਿਬਲ ਕਲਾਂ ਵਾਲਾ ਹੋਇਆ, ਕੋਟਕਪੂਰਾ ਹੋਇਆ, ਇਹਨਾਂ ਬੇਅਦਬੀਆਂ ਦੇ ਸਵਾਲ ਤੇ ਉਸ ਸੈੱਟ ਦੇ ਕਿਸੇ ਵੇਲੇ ਮੁਖੀ ਕੁੰਵਰ ਵਿਜੇ ਪ੍ਰਤਾਪ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਤਾਂ ਖੈਰ ਅੱਜ ਵੀ ਬੋਲ ਹੀ ਰਿਹਾ ਨਾ ਆਪਣੀ ਗੱਲ ਵੀ ਇਹ ਸਾਡੇ ਵਾਲੇ ਮਤਲਬ ਠੀਕ ਨਹੀਂ ਕਰ ਰਹੇ ਹੈਗੇ, ਉਹ ਮਤਲਬ ਸਾਡੇ ਨਾਲੋਂ ਵੀ ਤੇਜ਼ ਬੋਲਦੇ ਆ ਕਈ ਵਾਰੀ। ਅਸੀਂ ਇਹ ਕਹਿੰਦੇ ਵੀ ਜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਅਕਾਲੀ ਭਾਜਪਾ ਵੇਲੇ ਇਨਸਾਫ ਨਹੀਂ ਹੋਇਆ, ਕੈਪਟਨ ਤੇ ਚੰਨੀ ਵੇਲੇ ਇਨਸਾਫ ਨਹੀਂ ਹੋਇਆ, ਤੇ ਜਿਹੜਾ ਤੁਸੀਂ ਗਰੰਟੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਦੋ ਮਹੀਨਿਆਂ 'ਚ ਇਹਦਾ ਇਨਸਾਫ ਕਰਾਂਗੇ, ਵੀ ਹੁਣ ਤਾਂ ਦੋ ਸਾਲ ਹੋ ਗਏ ਤੇ ਹੁਣ ਕਦੋਂ ਇਨਸਾਫ ਹੋਏਗਾ? ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੀਆਂ ਤੁਸੀਂ ਗਰੰਟੀ ਕੀਤੀ ਉਹ ਕਦੋਂ ਹੁਣ ਇਨਸਾਫ ਕਰਨਾ ਤੁਸੀਂ? ਸਾਡੀ ਪਾਰਟੀ ਦਾ ਮੰਨਣਾ ਹੈ, ਸਪਸ਼ਟ ਰਾਏ ਆ, ਜਿੰਨੇ ਕੇਸ ਗੁਰਮੀਤ ਰਾਮ ਰਹੀਮ ਦੇ ਉਹ ਡੇਰੇ ਵਾਲਿਆਂ ਦੇ ਖਿਲਾਫ ਦਰਜ ਹੋਏ, ਉਹ ਸਾਰੇ ਕੇਸ ਸੁਪਰੀਮ ਕੋਰਟ ਰਾਹੀਂ ਟ੍ਰਾਂਸਫਰ ਕਰਾ ਕੇ ਲੈ ਗਿਆ ਉਹ ਦੂਸਰੇ ਸੂਬੇ 'ਚ। ਤੇ ਸਾਡਾ ਏਜੀ ਕੀ ਕਰਦਾ ਸੀ, ਸਾਡੀ ਪੰਜਾਬ ਗੌਰਮੈਂਟ ਕੀ ਕਰਦੀ ਸੀ? ਇਹਦਾ ਜਵਾਬ ਤਾਂ ਪੰਜਾਬ ਦੇ ਲੋਕਾਂ ਨੂੰ ਦੇਣ। ਜਿਹੜਾ ਪਹਿਲਾ ਏਜੀ ਘਈ ਸੀ, ਉਹ 'ਚ ਅਸੀਂ ਵੀ ਤੇ ਬਾਕੀ ਆਪੋਜੀਸ਼ਨ ਨੇ ਲਿਖਿਆ ਵੀ ਇਹ ਗੁਰਮੀਤ ਰਾਮ ਰਹੀਮ ਦਾ ਵਕੀਲ ਰਿਹਾ ਏਜੀ ਬਣਨ ਤੋਂ ਪਹਿਲਾਂ ਤੱਕ। ਤੇ ਫਿਰ ਇਹ ਤੋਂ ਤੁਸੀਂ ਹੁਣ ਉਹ ਮੈਂ ਤਾਂ ਅਸੀਂ ਤਾਂ ਉੱਧਰ ਹੀ ਸਟੇਟਮੈਂਟ ਕਰਦੇ ਸੀ ਵੀ ਇਹ ਤੋਂ ਇਨਸਾਫ ਦੀ ਆਸ ਨਹੀਂ ਹੋ ਸਕਦੀ। ਇਹ ਤਾਂ ਹੋ ਨਹੀਂ ਸਕਦਾ ਵੀ ਏਜੀ ਨੂੰ ਨੋਟਿਸ ਨਾ ਆਇਆ ਹੋਵੇ। ਜਦੋਂ ਕੇਸ ਮੰਨ ਲਓ ਵੱਡੀ ਕੋਰਟ 'ਚ ਜਾਂਦਾ, ਉਹ ਸਟੇਟ ਨੂੰ ਨੋਟਿਸ ਹੁੰਦਾ, ਇਹਦਾ ਮਤਲਬ ਏਜੀ ਜਾਣਬੁੱਝ ਕੇ ਜਾਂ ਅਪੀਅਰ ਨਹੀਂ ਹੋਇਆ ਜਾਂ ਸਾਇਲੈਂਟ ਰਿਹਾ, ਤਾਂ ਕੇਸ ਟ੍ਰਾਂਸਫਰ ਹੋਏ ਨਾ। ਇਹ ਤਾਂ ਸੇਮ ਉਹੋ ਜਿਹੀ ਗੱਲ ਹੈ ਵੀ ਜਿਵੇਂ ਅਠੱਤਰ ਚ ਨਿਰੰਕਾਰੀਆਂ ਵਾਲੇ ਕਾਂਡ ਵੇਲੇ, ਜੇ ਤੁਹਾਡੇ ਯਾਦ ਹੋਵੇ, ਤਾਂ ਨਿਰੰਕਾਰੀ ਵੀ ਆਪਣੇ ਕੇਸ ਆ ਜਿਹੜੇ ਉਹ ਬਦਲੀ ਕਰਾ ਕੇ ਅੰਬਾਲੇ ਲੈ ਗਏ ਉਸ ਵੇਲੇ, ਕਿਉਂਕਿ ਉਦੋਂ ਕਾਂਗਰਸ ਉਹਦੀ ਮਦਦ ਕਰਦੀ ਸੀ। ਹੁਣ ਸਿੱਧੇ ਤੌਰ ਤੇ ਭਾਜਪਾ ਮਦਦ ਕਰਦੀ ਹੈ ਗੁਰਮੀਤ ਰਾਮ ਰਹੀਮ ਗੁਰਮੀਤ ਰਾਮ ਰਹੀਮ ਨੂੰ ਮਦਦ ਕਰ ਰਹੀ ਹੈ ਨਾ, ਹਰਿਆਣਾ ਗਵਰਨਮੈਂਟ ਵੀ ਕਰ ਰਹੀ ਹੈ ਤੇ ਸਿੰਧ ਗਵਰਨਮੈਂਟ ਵੀ ਕਰ ਰਹੀ ਹੈ। ਆਮ ਕੈਦੀ ਨੂੰ ਦੋ ਕੁ ਮਹੀਨਿਆਂ ਬਾਅਦ ਪਰੋਲ ਮਿਲਦੀ ਹੈ, ਇਹਨੂੰ ਕਿਉਂ ਮਿਲਦੀ ਹੈ? ਇਹਦਾ ਜਵਾਬ ਕਰਨ। ਇਹ ਇੱਕ ਬਹੁਤ ਵੱਡਾ ਸਵਾਲ। ਤੇ ਫਿਰ ਉਹ ਮੁਕੱਦਮੇ ਕਿਉਂ ਚੇਂਜ ਹੋਏ ਇੱਥੋਂ? ਤੇ ਉਹਦੇ ਬਾਰੇ ਅੱਜ ਤੱਕ ਰਿਵੀਜ਼ਨ ਪਟੀਸ਼ਨ ਵੀ ਨਹੀਂ ਕੀਤੀ, ਨਾ ਇਹਨਾਂ ਨੇ ਪਾਰਟੀ ਵੱਲੋਂ ਤੇ ਨਾ ਸਰਕਾਰ ਵੱਲੋਂ ਕੋਈ ਪੈਰਵਾਈ ਨਹੀਂ ਕੀਤੀ ਉਸ ਮਾਮਲੇ 'ਚ। ਇੱਕ ਪਹਿਲੂ। ਦੂਜਾ ਪਹਿਲੂ, ਜਿਹੜਾ ਕੋਟਕਪੂਰਾ ਗੋਲੀ ਕਾਂਡ ਨੂੰ ਹੁਣ ਕਿਵੇਂ ਇਨਸਾਫ ਮਿਲੇਗਾ? ਜਿਹੜਾ ਹੁਣ ਵਾਲਾ ਪ੍ਰੈਜ਼ੈਂਟ ਐਡਵੋਕੇਟ ਜਨਰਲ ਹੈ, ਉਹ ਪਰਮਰਾਜ ਉਮਰਾ ਨੰਗਲ ਦਾ ਵਕੀਲ ਰਿਹਾ ਲਾਸਟ ਤੱਕ ਏਜੀ ਬਣਨ ਤੋਂ ਪਹਿਲਾਂ, ਤੇ ਹੁਣ ਉਮਰਾ ਨੰਗਲ ਦੀ ਮਦਦ ਕਰੇਗਾ ਜਾਂ ਸਰਕਾਰ ਦੀ ਮਦਦ ਕਰੇਗਾ, ਇਹ ਸਰਕਾਰ ਸਪਸ਼ਟ ਕਰੇ। ਇਹ ਸਰਕਾਰ ਦੀ ਡਿਊਟੀ ਹੈ, ਸਰਕਾਰ ਕਿਸ ਤਰ੍ਹਾਂ ਮਤਲਬ ਇਹਨੂੰ ਮਹਿਸੂਸ ਕਰਦੀ ਹੈ। ਕੁੰਵਰ ਵਿਜੇ ਪ੍ਰਤਾਪ ਠੀਕ ਕਹਿ ਰਿਹਾ ਹੈ, ਉਹ ਜਿਹੜਾ ਬੋਲਦਾ ਉਹ ਠੀਕ ਹੀ ਬੋਲਦਾ ਵੀ ਇਨਸਾਫ ਇਨਸੂਫ ਨਹੀਂ ਮਿਲਦਾ, ਕਿਉਂਕਿ ਜਦੋਂ ਤੁਸੀਂ ਏਜੀ ਇਸ ਕਿਸਮ ਦੇ ਬੰਦੇ ਲਾ ਦੇਣੇ ਨੇ, ਉਹ ਸਰਕਾਰ ਦੀ ਜਿਹੜੀ will power ਆ ਜਾਂ ਉਹ ਕਮਜ਼ੋਰ ਹੈ ਜਾਂ ਸਰਕਾਰ ਜਾਣਬੁੱਝ ਕੇ ਇਹਨਾਂ ਕੇਸਾਂ ਨੂੰ ਹਸ਼ਕ ਕਰਨਾ ਚਾਹੁੰਦੀ ਹੈ, ਮਤਲਬ ਇਹ ਸਪਸ਼ਟ ਗੱਲ ਹੈ। ਤੇ ਜੇ ਨਹੀਂ ਤਾਂ ਫਿਰ ਇਹ ਗੱਲ ਨਹੀਂ ਸੀ ਹੋ ਸਕਦੀ। ਤੇ ਮੈਂ ਇਹ ਕਹਿ ਸਕਦਾ, ਜੇ ਅੱਜ ਗੁਰਮੀਤ ਰਾਮ ਰਹੀਮ ਜੇਲ੍ਹ ਵਿੱਚ ਆ, ਉਹ 'ਚ ਸਾਡੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ, ਸਾਡੀ ਪਾਰਟੀ ਦਾ। ਮੈਂ ਪਾਰਟੀ ਦਾ ਕਿਉਂ ਕਹਿ ਰਿਹਾ? ਜਿਹੜਾ ਦੇਸ਼ ਸੇਵਕ ਅਖਬਾਰ ਆ, ਉਹ ਸਾਡੀ ਪਾਰਟੀ ਰਨ ਕਰਦੀ, ਡੇਲੀ ਪੇਪਰ। ਜੋ ਗੁੰਮਨਾਮ ਬੱਚੀਆਂ ਨੇ ਜਿਹੜੀਆਂ ਚਿੱਠੀਆਂ ਭੇਜੀਆਂ ਅਖਬਾਰਾਂ ਦੇ ਐਡੀਟਰਾਂ ਨੂੰ, ਮਾਲਕਾਂ ਨੂੰ, ਹਾਈ ਕੋਰਟ, ਸੁਪਰੀਮ ਕੋਰਟ ਦੇ ਚੀਫ ਜਸਟਿਸਾਂ ਨੂੰ ਵੀ, ਕਿਸੇ ਨੇ ਉਹਦਾ ਨੋਟਿਸ ਨਹੀਂ ਲਿਆ, ਕਿਸੇ ਨੇ। ਪਰ ਉਹ ਦੇਸ਼ ਸੇਵਕ ਅਖਬਾਰ ਨੇ ਗੁੰਮਨਾਮ ਚਿੱਠੀਆਂ ਛਾਪੀਆਂ, ਸਿਰਫ ਇੱਕੋ ਇੱਕ ਅਖਬਾਰ ਹੈ ਪੰਜਾਬੀ ਦਾ। ਅਖਬਾਰ ਵੱਡੇ ਹੋ ਸਕਦੇ ਨੇ, ਸਾਡਾ ਅਖਬਾਰ ਮਤਲਬ ਮੀਡੀਅਮ ਅਖਬਾਰ ਹੋ ਸਕਦਾ, ਪਰ ਅਖਬਾਰ ਨੇ ਜਿਹੜੀ ਭੂਮਿਕਾ ਅਦਾ ਕੀਤੀ ਹੈ ਇਹਦਾ ਕੋਈ ਬਦਲ ਨਹੀਂ ਹੈ। ਤੇ ਜਦ ਉਹ ਲੜਕੀਆਂ ਨੂੰ ਇਨਸਾਫ ਮਿਲਿਆ, ਉਹ 'ਚ ਸਾਨੂੰ ਸੰਤੁਸ਼ਟੀ ਇਸ ਗੱਲ ਦੀ ਆ ਵੀ ਸੀ ਪੀ I am ਦੀ ਔਰ ਸਾਡੇ ਅਖਬਾਰ ਦੇਸ਼ ਸੇਵਕ ਦੀ ਸਭ ਤੋਂ ਵੱਡੀ ਭੂਮਿਕਾ। ਤੇ ਅੱਜ ਜੇ ਦਸ ਦਸ ਸਾਲ ਦੀ ਸਜ਼ਾ, ਮੈਂ ਉਹ ਸਲੂਟ ਕਰਦਾ ਉਸ ਜੱਜ ਨੂੰ ਜਿਹਨੇ ਦਸ ਸਾਲ ਸਜ਼ਾ ਇੱਕ ਤੇ ਦਸ ਸਾਲ ਦੂਜੀ ਇਕੱਠੀਆਂ ਰਨ ਨਹੀਂ ਹੋਣ ਦਿੱਤੀਆਂ। ਪਹਿਲਾਂ ਪਹਿਲੀ ਪੂਰੀ ਕਰੇਗਾ, ਫਿਰ ਦੂਜੀ ਪੂਰੀ ਹੋਏਗੀ। ਬਹੁਤ ਵੱਡਾ ਮਤਲਬ ਉਹਦੇ 'ਚ ਅਸੀਂ ਰੋਲ ਅਦਾ ਕੀਤਾ। ਤੋ ਦੇਸ਼ ਸੇਵਕ ਅਖਬਾਰ ਦੇ ਫਰੰਟ ਤੇ ਜਿਹੜੀ ਲੱਗੀ ਖਬਰ, ਉਹਦੇ ਕਾਰਨ ਸੁਓ ਮੋਟੋ ਨੋਟਿਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਿਆ, ਤਾਂ ਸੀਬੀਆਈ ਦੀ ਇਨਕੁਆਇਰੀ ਲੱਗੀ। ਉਹਦੇ 'ਚ ਦਾ ਟ੍ਰਿਬਿਊਨ ਨੇ ਹੀ ਜਿੱਦਣ ਪੰਚਕੂਲਾ ਕੋਰਟ 'ਚੋਂ ਉਹਨੂੰ ਸਜ਼ਾ ਹੁੰਦੀ ਹੈ, ਦਾ ਟ੍ਰਿਬਿਊਨ ਨੇ ਦੇਸ਼ ਸੇਵਕ ਦੀ ਉਹ ਖਬਰ ਵਾਲੀ ਫੋਟੋ ਲਾਈ ਤੇ ਨਾਲ ਲਿਖਿਆ ਵੀ ਜੇ ਅੱਜ ਬਾਬਾ ਇਹ ਜੇਲ੍ਹ 'ਚ ਜਾ ਰਿਹਾ, ਅਖੌਤੀ ਬਾਬਾ, ਮੈਂ ਬਾਬਾ ਨਹੀਂ ਕਹਿ ਸਕਦਾ ਕਿਉਂਕਿ ਬਾਬੇ ਤਾਂ ਬਹੁਤ ਕੁਝ ਬਾਏ ਦੀ ਗੱਲ ਹੁੰਦੀ ਹੈ, ਤੇ ਅਖੌਤੀ ਬਾਬਾ ਜਿਹੜਾ ਜਬਰੀ ਬਣਿਆ ਬਾਬਾ, ਜਿਹੜਾ ਖਾਲਿਸਤਾਨੀਆਂ ਨੇ ਜਬਰੀ ਬਣਾਇਆ ਬਾਬਾ, ਉਸ ਨੂੰ ਜੇ ਸਜ਼ਾ ਹੋਈ ਤਾਂ ਦਾ ਟ੍ਰਿਬਿਊਨ ਨੇ ਲਿਖਿਆ ਵੀ ਇਹਦੇ ਲਈ ਦੇਸ਼ ਸੇਵਕ ਦੀ ਸਭ ਤੋਂ ਵੱਡੀ ਭੂਮਿਕਾ, ਜੋ ਖਬਰ ਨਾ ਲੱਗਦੀ ਤਾਂ ਇਨਕੁਆਇਰੀ ਨਹੀਂ ਸੀ ਹੋਣੀ ਤੇ ਬਾਬਾ ਅੱਜ ਸੀਖਾਂ ਤੇ ਨਹੀਂ ਆਉਣਾ, ਜਿਹਨੂੰ ਪ੍ਰਧਾਨ ਮੰਤਰੀ ਤੱਕ, ਕੇਂਦਰ ਦੇ ਮੰਤਰੀਆਂ ਤੱਕ ਸਲੂਟ ਕਰਦੇ। ਸੋ ਅਸੀਂ ਆਪਣੀ ਸਮਾਜ ਦੇ ਅੰਦਰ ਆਪਣੀ ਭੂਮਿਕਾ ਇੱਕ ਅਦਾ ਕੀਤੀ ਹੈ ਤੇ ਸਾਨੂੰ ਉਹਦੇ 'ਚ ਕੀਮਤ ਵੀ ਪਾਉਣੀ ਪੈਂਦੀ ਹੈ ਤੇ ਸਾਨੂੰ ਉਹ ਸਾਰਾ ਕੁਝ ਵੀ ਝੱਲਣਾ ਪੈਂਦਾ। ਇਹ ਅਸੀਂ ਆਪਣੀ ਭੂਮਿਕਾ ਅਦਾ ਕੀਤੀ ਹੈ।